ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਤੁਸੀਂ ਵੀ ਸੋਚਦੇ ਹੋ ਕਿ ਪਰਮਾਤਮਾ ਨੇ ਤੁਹਾਨੂੰ ਦੂਸਰਿਆਂ ਤੋਂ ਘੱਟ ਦਿੱਤਾ ਹੈ? ਅਸੀਂ ਆਪਣੀ ਤੁਲਨਾ ਦੂਸਰਿਆਂ ਨਾਲ ਕਰਕੇ ਬਹੁਤ ਦੁਖੀ ਹੋ ਜਾਂਦੇ ਹਾਂ। ਇਸ ਨਾਲ ਸੰਬੰਧਿਤ ਤੁਹਾਨੂੰ ਅੱਜ ਇੱਕ ਕਹਾਣੀ ਸੁਣਾਉਣ ਜਾ ਰਹੀ ਹਾਂ। ਇੱਕ ਵਾਰ ਦੀ ਗੱਲ ਹੈ ਕਿ ਇੱਕ ਕਾਂ ਦਰਖਤ ਤੇ ਬੈਠਾ ਰੋ ਰਿਹਾ ਸੀ। ਉਸ ਦਰਖਤ ਦੇ ਨੀਚੇ ਇੱਕ ਸੰਤ ਬੈਠੇ ਹੋਏ ਸੀ। ਕਾਂ ਦੀ ਅੱਖ ਦਾ ਹੰਝੂ ਸੰਤ ਦੇ ਉੱਪਰ ਡਿੱਗ ਪਿਆ। ਸੰਤ ਨੇ ਉੱਪਰ ਧਿਆਨ ਕੀਤਾ ਤੇ ਪੁੱਛਿਆ, ਭਾਈ ਤੂੰ ਰੋ ਕਿਉਂ ਰਿਹਾ ਹੈ? ਕਾਂ ਬੋਲਿਆ, ਮਹਾਤਮਾ ਜੀ, ਮੈਂ ਮੇਰੇ ਜੀਵਨ ਤੋਂ ਬਹੁਤ ਦੁਖੀ ਹਾਂ ਕਿਉਂਕਿ ਮੇਰਾ ਰੰਗ ਕਾਲਾ ਹੈ। ਸਾਰੇ ਮੈਨੂੰ ਮਾੜਾ ਸਮਝਦੇ ਨੇ, ਮੇਰੇ ਨਾਲ ਨਫ਼ਰਤ ਵੀ ਕਰਦੇ ਨੇ, ਮੈਨੂੰ ਕੋਈ ਵੀ ਚੰਗਾ ਨਹੀਂ ਸਮਝਦਾ। ਇਸ ਨਾਲੋਂ ਤਾਂ ਮਰਨਾ ਹੀ ਚੰਗਾ ਏ। ਮਹਾਤਮਾ ਜੀ ਬੋਲੇ, ਭਾਈ ਤੂੰ ਦੱਸ ਕੀ ਚਾਹੁੰਦਾ ਏ? ਮੈਂ ਮੇਰੇ ਮੰਤਰ ਨਾਲ ਤੇਰੇ ਤੇ ਤੇਰੀ ਸਾਰੀ ਇੱਛਾ ਪੂਰੀ ਕਰ ਦੇਵਾਂਗਾ। ਕਾਂ ਬੋਲਿਆ, ਮਹਾਤਮਾ ਜੀ, ਤੁਸੀਂ ਸੱਚ ਬੋਲ ਰਹੇ ਹੋ? ਤਾਂ ਫਿਰ ਤੁਸੀਂ ਮੈਨੂੰ ਕਾਂ ਤੋਂ ਹੰਸ ਬਣਾ ਦਿਓ। ਮਹਾਤਮਾ ਜੀ ਬੋਲੇ, ਅੱਛਾ ਠੀਕ ਹੈ, ਤੂੰ ਇੱਕ ਵਾਰੀ ਹੰਸ ਨੂੰ ਜਾ ਕੇ ਪੁੱਛ ਆ ਕਿ ਭਾਈ ਤੂੰ ਆਪਣੇ ਜੀਵਨ ਤੋਂ ਖੁਸ਼ ਤੇ ਸੰਤੁਸ਼ਟ ਹੈ? ਮੈਂ ਤੇਰੇ ਇੱਥੇ ਆਉਣ ਦਾ ਇੰਤਜ਼ਾਰ ਕਰ ਰਿਹਾ ਹਾਂ। ਕਾਂ ਹੰਸ ਕੋਲ ਜਾਂਦਾ ਏ ਤੇ ਪੁੱਛਦਾ ਏ, ਮਿੱਤਰ ਤੂੰ ਬਹੁਤ ਸੋਹਣਾ ਏ, ਤੇਰਾ ਰੰਗ ਚਿੱਟਾ ਏ, ਸਾਰੇ ਤੈਨੂੰ ਪਿਆਰ ਕਰਦੇ ਨੇ। ਹੰਸ ਬੋਲਿਆ, ਨਹੀਂ, ਮੈਂ ਖੁਸ਼ ਨਹੀਂ ਹਾਂ। ਤੋਤਾ ਸਭ ਤੋਂ ਖੁਸ਼ ਪੰਛੀ ਹੈ। ਮੇਰਾ ਤਾਂ ਸਫੈਦ ਰੰਗ ਹੈ ਜਿਹੜਾ ਕਿ ਚੰਗਾ ਨਹੀਂ ਸਮਝਿਆ ਜਾਂਦਾ, ਇਹਨੂੰ ਸਾਰੇ ਮਾੜਾ ਸਮਝਦੇ ਨੇ। ਤੋਤਾ ਦੁਨੀਆ ਦਾ ਸਭ ਤੋਂ ਸੋਹਣਾ ਤੇ ਖੁਸ਼ੀ ਪੰਛੀ ਹੈ, ਤੂੰ ਉਹਦੇ ਕੋਲ ਚਲਾ ਜਾ। ਕਾਂ ਤੋਤੇ ਕੋਲ ਚਲਾ ਗਿਆ। ਮਿੱਤਰ ਤੂੰ ਕਿੰਨਾ ਸੋਹਣਾ ਏ, ਸਾਰੇ ਤੈਨੂੰ ਕਿੰਨਾ ਪਿਆਰ ਕਰਦੇ ਨੇ ਅਤੇ ਆਪਣੇ ਘਰਾਂ ਵਿੱਚ ਰੱਖਦੇ ਨੇ। ਨਹੀਂ ਮਿੱਤਰ, ਮੈਂ ਖੁਸ਼ ਨਹੀਂ ਹਾਂ, ਮੈਨੂੰ ਤਾਂ ਪਿੰਜਰੇ ਵਿੱਚ ਬੰਦ ਕਰਕੇ ਰੱਖਦੇ ਨੇ। ਮੈਂ ਆਪਣੀ ਆਜ਼ਾਦੀ ਨਾਲ ਉਡਾਰੀ ਨਹੀਂ ਮਾਰ ਸਕਦਾ। ਸ਼ਾਇਦ ਸਭ ਤੋਂ ਖੁਸ਼ ਪੰਛੀ ਹੈ ਜਿਹੜਾ ਉਹ ਮੋਰ ਹੈ, ਸਾਰੇ ਉਸ ਨੂੰ ਬਹੁਤ ਪਿਆਰ ਕਰਦੇ ਨੇ। ਤੂੰ ਜਾ, ਤੂੰ ਤਾਂ ਮਿੱਤਰ ਖੁਸ਼ ਹੈ। ਨਹੀਂ ਮਿੱਤਰ, ਮੈਂ ਖੁਸ਼ ਨਹੀਂ ਹਾਂ। ਲੋਕ ਮੇਰਾ ਸ਼ਿਕਾਰ ਕਰਦੇ ਨੇ, ਮੈਨੂੰ ਮਾਰ ਕੇ ਮੇਰੇ ਖੰਭਾਂ ਨੂੰ ਨੋਚ ਕੇ ਆਪਣੇ ਘਰਾਂ ਨੂੰ ਸਜਾਉਂਦੇ ਨੇ ਤੇ ਮੇਰੀ ਸੁੰਦਰਤਾ ਕਰਕੇ ਲੋਕ ਮੈਨੂੰ ਚਿੜੀਆ ਘਰ ਦੇ ਵਿੱਚ ਕੈਦ ਕਰ ਲੈਂਦੇ ਨੇ। ਮੈਂ ਮੇਰੀ ਆਜ਼ਾਦੀ ਤੋਂ ਖੁਸ਼ ਨਹੀਂ ਹਾਂ, ਮੈਂ ਮੇਰੀ ਜ਼ਿੰਦਗੀ ਤੋਂ ਖੁਸ਼ ਨਹੀਂ ਹਾਂ। ਕਾਂ ਨੇ ਪੁੱਛਿਆ, ਮਿੱਤਰ ਤੇਰੇ ਹਿਸਾਬ ਨਾਲ ਇਸ ਦੁਨੀਆ ਵਿੱਚ ਕੌਣ ਖੁਸ਼ ਹੈ? ਮੋਰ ਬੋਲਿਆ, ਕਾਂ ਮਿੱਤਰ ਤੂੰ ਖੁਸ਼ ਹੈ, ਤੇਰਾ ਕੋਈ ਸ਼ਿਕਾਰ ਨਹੀਂ ਕਰਦਾ, ਨਾ ਹੀ ਤੈਨੂੰ ਕੋਈ ਪਿੰਜਰੇ ਦੇ ਵਿੱਚ ਬੰਦ ਕਰਕੇ ਰੱਖਦਾ ਹੈ। ਤੂੰ ਬਿਨਾਂ ਕਿਸੇ ਡਰ ਦੇ ਕਿਤੇ ਵੀ ਜਾ ਸਕਦਾ ਹੈ, ਉੱਡ ਸਕਦਾ ਹੈ, ਤੈਨੂੰ ਕਿਸੇ ਵੀ ਗੱਲ ਦਾ ਕੋਈ ਖਤਰਾ ਨਹੀਂ ਹੈ। ਕਾਸ਼ ਮੈਂ ਵੀ ਕਾਂ ਹੁੰਦਾ। ਤੇ ਕਾਂ ਉੱਡ ਗਿਆ। ਮਹਾਤਮਾ ਨੂੰ ਜਾ ਕੇ ਬੋਲਿਆ, ਸੰਤ ਜੀ, ਮੈਂ ਆਪਣੀ ਜ਼ਿੰਦਗੀ ਤੋਂ ਬਿਲਕੁਲ ਠੀਕ ਖੁਸ਼ ਹਾਂ ਤੇ ਸੰਤੁਸ਼ਟ ਹਾਂ। ਇਸ ਤਰ੍ਹਾਂ ਸਾਨੂੰ ਆਪਣੀ ਤੁਲਨਾ ਕਿਸੇ ਨਾਲ ਨਹੀਂ ਕਰਨੀ ਚਾਹੀਦੀ। ਦੂਜਿਆਂ ਨੂੰ ਦੇਖ ਕੇ ਦੁਖੀ ਨਹੀਂ ਹੋਣਾ ਚਾਹੀਦਾ। ਜੋ ਸਾਡੇ ਕੋਲ ਹੈ ਉਸ ਵਿੱਚ ਹੀ ਸਬਰ ਰੱਖ ਕੇ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਧੰਨਵਾਦ ਜੀ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਓ ਜੀ।